ਹਾਂ ਵੀ ਮਿੱਤਰੋ, ਆਪਾਂ ਖੜੇ ਸ਼ਹਿਰ ਬਠਿੰਡਾ ਗ੍ਰੀਨ ਸਿਟੀ ਸਕੁਅਰ ਦੇ ਵਿੱਚ, ਜੋ ਕਿ ਡੱਬਵਾਲੀ ਤੋਂ ਬਠਿੰਡਾ ਰੋਡ ਦੇ ਉੱਤੇ ਆਣਾ, ਤੇ ਚਾਹੇ ਉਹਨੂੰ ਬਠਿੰਡਾ ਤੋਂ ਡੱਬਵਾਲੀ ਰੋਡ ਲਾ ਲਈਏ ਆਪਾਂ। ਤੇ ਇੱਥੇ ਬਈ ਜਿਹੜੇ ਭਰਾ ਆਉਂਦੇ ਆ ਉਹਨਾਂ ਨੂੰ ਪਤਾ, ਜਿਹੜੇ ਨਹੀਂ ਆਉਂਦੇ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਤੇ ਇੱਥੇ ਜੇ ਤੁਸੀਂ ਪੰਜ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਬਹੁਤ ਵੱਡੀ ਸਕੀਮ ਦੇ ਵਿੱਚ ਤੁਹਾਨੂੰ ਆਫਰ ਮਿਲ ਰਿਹਾ ਬਾਈ। ਤੇ ਕੀ ਸਕੀਮ ਆ ਉਹ ਪੂਰੀ ਆਪਾਂ ਤੁਹਾਨੂੰ ਪੋਸਟਰ ਵੀ ਸਾਂਝਾ ਕਰਤਾ, ਉੱਤੇ ਤੁਸੀਂ ਦੇਖ ਲਓ। ਤੇ ਬਾਕੀ ਆਪਾਂ ਤੁਹਾਨੂੰ ਦੱਸ ਵੀ ਦਿੰਦੇ ਹਾਂ, ਜੇ ਤੁਸੀਂ ਦੀਵਾਲੀ ਤੱਕ ਬਾਈ ਪੰਜ ਹਜ਼ਾਰ ਦੀ ਇੱਥੇ ਸ਼ਾਪਿੰਗ ਕਰਦੇ ਹੋ ਨਾ, ਤਾਂ ਤੁਹਾਨੂੰ ਉਹਦੇ ਵਿੱਚ ਇੱਕ ਕੂਪਨ ਮਿਲਣਾ, ਜਿਹਦੇ ਵਿੱਚ ਟੋਟਲ ਅਠਾਰਾਂ ਲੱਖ ਰੁਪਏ ਦੇ ਇਨਾਮ ਹੈ। ਪਹਿਲਾ ਇਨਾਮ ਆ ਪੰਜਾਹ ਗ੍ਰਾਮ ਗੋਲਡ, ਦੂਜਾ ਇਨਾਮ ਆ ਰਾਇਲ ਐਨਫੀਲਡ, ਤੀਜਾ ਇਨਾਮ ਆ ਆਈਫੋਨ ਪੰਦਰਾਂ ਪ੍ਰੋ, ਤੇ ਉਸ ਤੋਂ ਬਾਅਦ ਹੈਗਾ ਡੈਲ ਦਾ ਲੈਪਟਾਪ, ਫਿਰ ਦੋ ਆਈਪੈਡ, ਫਿਰ ਪੰਜ ਐਪਲ ਦੀ ਵਾਚ ਹੈ ਨਾ, ਤੇ ਬਹੁਤ ਕੁਛ ਹੈ। ਬਾਕੀ ਕਿਸਮਤ ਬਾਈ ਤੁਸੀਂ ਅਜ਼ਮਾ ਸਕਦੇ ਹੋ। ਸ਼ਾਪਿੰਗ ਤੁਸੀਂ ਕਰਨੀ ਕਰਨੀ ਹੈ ਨਾ, ਜਿੰਨੇ ਤੁਸੀਂ ਪੈਸੇ ਖਰਚਣੇ ਆ ਉਹਦਾ ਤੁਸੀਂ ਸਮਾਨ ਲੈ ਲੈਣਾ। ਇਹ ਆਫਰ ਬਿਲਕੁਲ ਫ੍ਰੀ ਦੇ ਵਿੱਚ। ਸ਼ਾਪਿੰਗ ਦੇ ਨਾਲ ਨਾਲ ਆਪਣੀ ਕਿਸਮਤ ਵੀ ਅਜ਼ਮਾਓ।